ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਤਿਕਾਰ ਅਤੇ ਸ਼ਰਧਾ ਨਾਲ ਸੁਣੀਏ ਸਿੱਖ ਧਰਮ ਦੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮਹਾਨ ਜੀਵਨ ਯਾਤਰਾ। ਮਾਤਾ ਜੀ ਦੀ ਕੁੱਖ ਹਰੀ ਹੋਈ। ਗੁਰੂ ਜੀ ਨੇ ਮਾਤਾ ਗੰਗਾ ਜੀ ਨੂੰ ਵਡਾਲੀ ਭੇਜ ਦਿੱਤਾ ਤਾਂ ਕਿ ਕੋਈ ਬਾਲਕ ਨੂੰ ਨੁਕਸਾਨ ਨਾ ਪਹੁੰਚਾਵੇ। ਪਿੱਛੋਂ ਸੁਲਖੀ ਖਾਂ ਨੇ ਸ੍ਰੀ ਦਰਬਾਰ ਸਾਹਿਬ 'ਤੇ ਹਮਲਾ ਕਰਨ ਦਾ ਮਨਸੂਬਾ ਬਣਾਇਆ, ਪਰ ਪ੍ਰਿਥੀ ਚੰਦ ਦੇ ਭੱਠੇ ਦੇਖਣ ਗਿਆ ਘੋੜਾ ਅਥਰਾ ਹੋ ਜਾਣ ਕਾਰਨ ਉਹ ਭੱਠੇ ਵਿੱਚ ਹੀ ਸੜ ਕੇ ਮਰ ਗਿਆ। ਪ੍ਰਿਥੀ ਚੰਦ ਦੇ ਮਨਸੂਬੇ ਕਾਮਯਾਬ ਨਾ ਹੋ ਸਕੇ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਨੌਂ ਜੂਨ ਸੰਨ ਪੰਦਰਾਂ ਸੌ ਪਚਾਨਵੇਂ ਨੂੰ ਗੁਰੂ ਕੀ ਵਡਾਲੀ ਵਿਖੇ ਹੋਇਆ। ਇੱਧਰ ਤਾਂ ਸਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਸਨ, ਪਰ ਪ੍ਰਿਥੀ ਚੰਦ ਦੇ ਘਰ ਮਾਤਮ ਛਾ ਗਿਆ, ਕਿਉਂਕਿ ਉਹ ਸਮਝੀ ਬੈਠਾ ਸੀ ਕਿ ਗੁਰਗੱਦੀ ਤਾਂ ਉਸ ਦੇ ਪੁੱਤਰ ਮਿਹਰਬਾਨ ਨੂੰ ਹੀ ਮਿਲੇਗੀ, ਕਿਉਂਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਕੋਈ ਔਲਾਦ ਨਹੀਂ ਸੀ। ਉਹ ਭੁੱਲ ਗਿਆ ਕਿ ਗੱਦੀ ਕਿਸੇ ਦੀ ਵੀ ਵਿਰਾਸਤ ਨਹੀਂ ਹੁੰਦੀ। ਪ੍ਰਿਥੀ ਚੰਦ ਨੇ ਇੱਕ ਫੱਤੋ ਨਾਂ ਦੀ ਦਾਈ ਨੂੰ ਵੱਡੀ ਰਕਮ ਦੇ ਕੇ ਤਿਆਰ ਕੀਤਾ ਕਿ ਬਾਲ ਹਰਗੋਬਿੰਦ ਨੂੰ ਦੁੱਧ ਵਿੱਚ ਜ਼ਹਿਰ ਦੇਵੇ। ਫੱਤੋ ਨੇ ਆਪਣੇ ਦੁੱਧ ਰਾਹੀਂ ਜ਼ਹਿਰ ਦੇਣ ਦੀ ਵਿਉਂਤ ਬਣਾਈ। ਬਾਲ ਹਰਗੋਬਿੰਦ ਜੀ ਦੇ ਦੁੱਧ ਨਾ ਪੀਣ ਕਰਕੇ ਸਾਰੇ ਚਿੰਤਾ ਵਿੱਚ ਸਨ। ਪੁਰਾਣੀ ਦਾਈ ਹੋਣ ਕਾਰਨ ਮਾਤਾ ਗੰਗਾ ਜੀ ਨੇ ਬਾਲਕ ਹਰਗੋਬਿੰਦ ਨੂੰ ਉਸ ਦੇ ਹਵਾਲੇ ਕੀਤਾ। ਦਾਈ ਨੇ ਲੱਖ ਯਤਨ ਕੀਤੇ, ਪਰ ਉਹ ਦੁੱਧ ਪਿਲਾਉਣ ਵਿੱਚ ਸਫਲ ਨਾ ਹੋ ਸਕੀ। ਜ਼ਹਿਰ ਇੰਨਾ ਮਾਰੂ ਸੀ ਜੋ ਕਿ ਉਸਨੇ ਆਪਣੇ ਦੁੱਧ ਨੂੰ ਲਗਾਇਆ ਹੋਇਆ ਸੀ, ਉਸ ਦੇ ਅਸਰ ਕਾਰਨ ਉਹ ਆਪ ਹੀ ਨੀਲੀ ਹੋ ਕੇ ਧੜੰਮ ਧਰਤੀ 'ਤੇ ਡਿੱਗ ਪਈ ਅਤੇ ਮਰਦੇ ਮਰਦੇ ਦੱਸ ਗਈ ਕਿ ਕੇਵਲ ਸੌ ਰੁਪਏ ਵਿੱਚ ਹੀ ਮੈਂ ਇਹ ਪਾਪ ਕਮਾਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।